ਪੰਜਾਬ ਸਰਕਾਰ ਦੇ ਵੱਲੋਂ ਅੱਜ ਫਗਵਾੜਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਦੇ ਲਈ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਜਿਸ ਦੇ ਵਿੱਚ ਪੰਜਾਬ ਦੇ ਕੈਬਨਰ ਮੰਤਰੀਆਂ ਦੇ ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ ਅਤੇ ਉਹਨਾਂ ਦੀਆਂ ਕੁਝ ਸਮੱਸਿਆਵਾਂ ਦਾ ਮੌਕੇ ਤੇ ਹੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਦੌਰਾਨ ਆਮ ਸਰਕਾਰ ਦੇ ਆਗੂ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਉਹਨਾਂ ਦੀ ਸਰਕਾਰ ਲੋਕਾਂ ਦੇ ਵਿਚਕਾਰ ਕੰਮ ਕਰੇਗੀ ਅਤੇ ਉਹਨਾਂ ਦੀ ਸਰਕਾਰ ਪਿੰਡਾਂ ਤੋਂ ਸ਼ਹਿਰਾਂ ਅਤੇ ਕਸਬਿਆਂ ਦੇ ਵਿੱਚ ਚੱਲੇਗੀ ਅਤੇ ਅੱਜ ਅਜੇ ਹਹੀ ਹੋ ਰਿਹਾ ਹੈ ਅਤੇ ਲੋਕ ਉਹਨਾਂ ਦੇ ਕੋਲ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਲੈ ਕੇ ਆ ਰਹੇ ਹਨ ਅਤੇ ਉਹ ਵੀ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਰਹੇ ਨੇ ਦੱਸ ਦਿਓ ਕਿ ਜਲੰਧਰ ਦੇ ਵਿੱਚ ਹੋਈ ਕੈਬਨਿਟ ਮੀਟਿੰਗ ਤੋਂ ਬਾਅਦ ਭਗਵੰਤ ਮਾਨ ਸਰਕਾਰ ਦੇ ਵੱਲੋਂ ਕਈ ਅਹਿਮ ਫੈਸਲੇ ਲਏ ਗਏ ਹਨ ਉਹ ਹੀ ਆਪਣੇ ਲਏ ਗਏ ਇਹ ਫੈਸਲੇਆਂ ਨੂੰ ਆਪ ਦੇ ਅੱਗੋਂ ਦਾ ਕੀ ਕਹਿਣਾ ਹੈ ਆਓ ਤੁਹਾਨੂੰ ਜੋ ਹਮ ਵਾਦਾ ਕਰ ਕਰਾਇਕਿਏ ਕਿ ਲੋਕੋ ਕੇ ਵਿੱਚ ਮੇ ਰਹੇਗੇ ਉਸੇ ਤਰ੍ਹਾਂ ਅਸੀਂ ਆਪਣੇ ਹਲਕਿਆਂ ਵਿੱਚ ਵੀ ਇਹ ਕਰਦੇ ਹਾਂ ਅਤੇ ਅੱਜ ਪੂਰੀ ਕਲੈਕਟਿਵਲੀ ਕੈਬਨਿਟ ਪਿਛਲੀ ਕੈਬਨਿਟ ਮੀਟਿੰਗ ਲੁਧਿਆਣਾ ਵਿੱਚ ਹੋਈ ਸੀ ਅਬ ਜਲੰਧਰ ਵਿੱਚ ਹੋਈ ਹੈ ਅਤੇ ਇਸ ਕੋਰ ਗਾਉਂ ਤੱਕ ਲੈ ਕੇ ਜਾਣਾ ਹੈ ਤੁਹਾਡੇ ਕੋਲ ਸਿੱਖਿਆ ਮੰਤਰਾਲੇ ਕਿਹੜੀ ਕਿਹੜੀ ਸਮੱਸਿਆ ਹੈ ਲੈ ਕੇ ਅਭੀ ਤੱਕ ਲੋਕ ਆਲਗ-ਅਲਗ ਅਲੱਗ-ਅਲੱਗ ਇਸ਼ੂਜ਼ ਹੁੰਦੇ ਨੇ ਜੀ ਬਹੁਤ ਸਾਰੇ ਇਸ਼ੂਜ਼ ਹੁੰਦੇ ਨੇ ਕੰਮ ਕਰ ਰਹੇ ਹਾਂ ਹੁਣ ਤੱਕ ਤੁਸੀਂ ਲੋਕਾਂ ਨੂੰ ਮਿਲਿਓ ਕਿੰਨੀਆਂ ਮੁਸ਼ਕਲਾਂ ਮੈਂ ਦੇਖੋ ਜੀ ਮੇਰਾ ਸਿਸਟਮ ਹੋ ਰਿਹਾ ਜਿਹੜੇ ਮੌਕੇ ਤੇ ਹੱਲ ਹੋ ਸਕਦੇ ਸੀ ਮੌਕੇ ਦੇ ਕਰਕੇ ਤੱਕ 16 ਐਪਲੀਕੇਸ਼ਨਾਂ ਆਈਆਂ ਸੀ ਜਿਨ੍ਹਾਂ ਦੇ ਉੱਤੇ ਕੋਈ ਐਪਲੀਕੇਸ਼ਨ ਆ ਉਹਦਾ ਫੋਨ ਨੰਬਰ ਲੈ ਲਿਓ ਉਹਨੂੰ ਦੱਸ ਦਾਂਗੇ ਵੀ ਤੁਹਾਡੀ ਕੰਮ ਦਾ ਆ ਬਣਿਆ ਸਟੇਟਸ ਆ ਦੇਖਿਓ ਸਭ ਤੋਂ ਪਹਿਲੇ ਮੈਂ ਮਾਨਨੀਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹਤਾ ਹਾਂ ਜਿਨ੍ਹਾਂ ਨੇ ਇੱਕ ਬੜੀ ਅੱਛੀ ਸ਼ੁਰੂਆਤ ਕੀਤੀ ਹੈ ਕਿ ਸਰਕਾਰ ਆਪਕੇ ਦਵਾਰ ਕਾ ਕਨਸੈਪਟ ਸ਼ੁਰੂ ਹੋਇਆ ਹੈ ਪਰ ਬਹੁਤ ਸਾਰੀ ਸਮੱਸਿਆਵਾਂ ਜੋ ਹਮਾਰੇ ਬਾਸ ਆ ਰਹੀਆਂ ਹਨ बहुत सारी समस्या हमारे पास आ है उनका सभी का हम समाधान कर रहे हैं उनका हल कर रहे हैं और इससे सरकार की भी मुश्किलें कम होंगी और लोगों की भी मुश्किलें कम होंगी और दोनों तरफ बड़ा बड़े स्तर पर फायदा होगा और मैं समझता हूँ जो हमारे ऑफिसर हैं वो भी अच्छे तरीके से एफिशंसी ऑफ वर्क जो है उनमें आएगा और क्योंकि उनका वजन कटेगा क्योंकि कई बार ऐसी शिकायतें होती हैं जो मतलब उनको उनके पता नहीं लगती है उनके संपर्क में नहीं लोग आ पाते सो लोग बड़े संपर्क में आ रहे हैं सर ज़्यादा समस्या क्या आ रही है आपके पास लोग लेके आ रहे हैं क्योंकि अभी देखिए डिपार्टमेंट की भी हैं लोगों की निजी समस्या भी है कई बार को उनका फैमिली का डिस्प्यूट है हसबेंड वाइफ का भी डिस्प्यूट है किसी का वो भी आ रही है सभी आ रही है सबका हल करेंगे हमारी जिम्मेवारी ब्यूरो रिपोर्ट